ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਇਸ ਸਮੇਂ ਝੋਨਾ ਲੱਗ ਰਿਹਾ ਹੈ ਤੇ ਅਲੱਗ-ਅਲੱਗ ਕਿਸਾਨ ਸਾਥੀ ਖੇਤਾਂ 'ਚ ਖਾਦਾਂ ਪਾ ਰਹੇ ਹੈ। ਤੇ ਖਾਦ ਪਾਉਣ ਲੱਗਿਆਂ ਸਾਡੇ ਦਿਮਾਗ ਦੇ ਵਿੱਚ ਇੱਕ ਇਹ ਸਵਾਲ ਹੁੰਦਾ ਹੈ ਕਿ ਮੈਂ ਕਿਹੜੀ-ਕਿਹੜੀ ਖਾਦ ਰਲਾ ਕੇ ਪਾ ਲਵਾਂ ਤਾਂ ਕਿ ਘੱਟ ਟਾਈਮ ਦੇ ਵਿੱਚ ਜਿਹੜਾ ਹੈਗਾ ਜਲਦੀ ਜਲਦੀ ਮੇਰੀ ਖਾਦ ਪੈ ਜੇ। ਤਾਂ ਕਿਸਾਨ ਸਾਥੀ ਦੋ ਜਾਂ ਦੋ ਤੋਂ ਜ਼ਿਆਦਾ ਖਾਦਾਂ ਆਪਸ ਦੇ ਵਿੱਚ ਰਲਾ ਕੇ ਖੇਤ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਦੇ ਹੈ। ਤਾਂ ਇਸ ਵੀਡੀਓ ਦੇ ਵਿੱਚ ਮੈਂ ਇਹੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਕਿਹੜੀ-ਕਿਹੜੀ ਖਾਦ ਆਪਾਂ ਝੋਨੇ ਦੇ ਵਿੱਚ ਰਲਾ ਕੇ ਪਾ ਸਕਦੇ ਹਾਂ ਤੇ ਕਿਹੜੀ-ਕਿਹੜੀ ਖਾਦ ਆਪਾਂ ਨਹੀਂ ਪਾ ਸਕਦੇ। ਠੀਕ ਹੈ, ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਆਪਣਾ YouTube channel Meri kheti Mera Kisan ਜਾਂ Facebook page, Facebook 'ਤੇ ਦੋ ਪੇਜ ਨੇ, ਇੱਕ ਮੇਰਾ ਪੰਜਾਬ ਮੇਰਾ ਕਿਸਾਨ ਹੈ, ਦੂਸਰਾ MeriKhetiMeraKisan ਹੈ। ਇਹਨੂੰ ਫੋਲੋ ਕਰ ਸਕਦੇ ਹੋ ਤਾਂ ਖੇਤੀ ਸੰਬੰਧੀ ਜਾਣਕਾਰੀ ਮਿਲਦੀ ਰਹੇ। ਕਿਸਾਨ ਦੋਸਤੋ, ਜਦੋਂ ਆਪਾਂ ਖੇਤ 'ਚ ਖਾਦ ਰਲਾ ਕੇ ਛਿੱਟਾ ਦੇਣਾ ਹੈ, ਸਭ ਤੋਂ ਪਹਿਲੀ ਗੱਲ ਤਾਂ ਇਹ ਹੁੰਦੀ ਹੈ, ਜਦੋਂ ਵੀ ਤੁਸੀਂ ਖਾਦ ਰਲਾਉਣੇ ਹੋ ਧਿਆਨ ਰੱਖੋ ਕਿ ਉਹਨਾਂ ਦਾ ਦਾਣੇ ਦਾ ਆਕਾਰ ਬਰਾਬਰ ਹੋਣਾ ਚਾਹੀਦਾ ਹੈ, ਕਿਉਂਕਿ ਜਦੋਂ ਤੁਸੀਂ ਝੋਲੀ ਦੇ ਵਿੱਚ ਪਾ ਕੇ ਦਾਣੇ ਚੱਲਦੇ ਹੋ ਤਾਂ ਉਸ ਸਮੇਂ ਝੋਲੀ ਹਿਲਦੀ ਹੈ। ਹਿੱਲਣ 'ਤੇ ਜਿਹੜਾ ਬਰੀਕ ਖਾਦ ਹੈ, ਜਿਹੜੀ ਖਾਦ ਪਾਊਡਰ ਹੈ, ਉਹ ਝੋਲੀ ਦੇ ਥੱਲੇ ਇਕੱਠੀ ਹੋ ਜਾਏਗੀ ਅਤੇ ਮੋਟੇ ਦਾਣੇ ਵਾਲੀ ਜਾਂ ਮੋਟੀ ਖਾਦ ਉੱਪਰਲੇ ਪਾਸੇ ਆ ਜਾਏਗੀ। ਅਕਸਰ ਤੁਸੀਂ ਦੇਖਦੇ ਹੋ ਕਿ ਜਦੋਂ ਤੁਸੀਂ ਪਾਊਡਰ ਵਾਲੀ ਖਾਦ ਦੂਜੀ ਖਾਦ ਨਾਲ ਰਲਾ ਕੇ ਛਿੱਟਾ ਪਾਉਂਦੇ ਹੋ ਤਾਂ ਅਖੀਰ 'ਤੇ ਝੋਲੀ ਦੇ ਵਿੱਚ ਪਾਊਡਰ ਬਚ ਜਾਂਦਾ ਹੈ। ਕਹਿਣ ਦਾ ਮਤਲਬ ਕਿ ਉਹਦਾ ਪ੍ਰੋਪਰ ਛਿੱਟਾ ਨਹੀਂ ਆਉਂਦਾ। ਇਸ ਕਰਕੇ ਕੋਸ਼ਿਸ਼ ਇਹੀ ਕਰੋ ਕਿ ਜਦੋਂ ਇਸ ਤਰ੍ਹਾਂ ਦੀ ਸਥਿਤੀ ਹੋਵੇ ਤਾਂ ਆਪਣਾ ਭਾਈ ਉਹਨੂੰ ਧਿਆਨ ਦੇ ਨਾਲ। ਹੁਣ ਫਿਰ ਕਿਹੜੀ ਕਿਹੜੀ ਖਾਦ ਆਪਾਂ ਰਲਾ ਸਕਦੇ ਹਾਂ? ਪਹਿਲਾ ਸਵਾਲ ਤਾਂ ਇਹੀ ਹੁੰਦਾ ਕਿ Potash ਪਾਉਣੀ ਹੈ ਤੇ ਨਾਲ ਪਾਉਣੀ ਹੈਗੀ ਅਸੀਂ ਜ਼ਿੰਕ, ਕੀ ਆਪਾਂ ਪਾ ਲਈਏ? ਮਿਊਰੇਟ ਆਫ Potash ਦੇ ਨਾਲ ਜ਼ਿੰਕ ਕੰਪੈਟੀਬਲ ਹੈ, ਮਤਲਬ ਕਿ ਪੈ ਜਾਂਦੀ ਹੈ, ਕੋਈ ਦਿੱਕਤ ਨਹੀਂ। ਕਿਸਾਨ ਵੀਰ ਨੇ ਮਿਊਰੇਟ ਆਫ Potash, ਜਿਹਨੂੰ ਆਪਾਂ ਪੋਟਾਸ਼ੀਅਮ ਕਲੋਰਾਈਡ ਕਹਿੰਦੇ ਹਾਂ, 60% ਵਾਲੀ Potash ਤੇ ਨਾਲ Urea ਵੀ ਪਾਉਣੀ ਹੁੰਦੀ ਹੈ, ਕੋਈ ਦਿੱਕਤ ਨਹੀਂ, ਦੋਵੇਂ ਰਲਾ ਕੇ ਪਾ ਸਕਦੇ ਹੋ। ਉਹ ਜਿਹੜਾ ਸਾਈਜ਼ ਦਾ ਫਰਕ ਹੈ ਉਹਦੀ ਗੱਲ ਨਹੀਂ ਮੈਂ ਇੱਥੇ ਹੁਣ ਕਰ ਰਿਹਾ, ਉਹ ਤਾਂ ਫਰਕ ਰਹਿਣੇ, ਤੁਹਾਨੂੰ ਧਿਆਨ ਰੱਖਣਾ ਪਏਗਾ। ਮੇਰੇ ਕਹਿਣ ਕਿ ਜੇ ਤੁਸੀਂ 60% ਵਾਲੀ Potash ਤੇ ਨਾਲ Urea ਰਲਾਓਗੇ ਤਾਂ ਇਹਦੇ ਨਾਲ ਆਪਸ 'ਚ ਕੋਈ ਰਿਐਕਸ਼ਨ ਨਹੀਂ ਕਰਦੀਆਂ। ਤੁਸੀਂ ਸੁਪਰ ਵੀ ਪਾਉਣੀ ਹੈ ਤੇ Urea ਵੀ ਪਾਉਣੀ ਹੈ। ਜੇ ਸੁਪਰ ਤੇ Urea ਤੁਸੀਂ ਰਲਾਉਣੇ ਹੋ ਤੇ ਇਹ ਥੋੜ੍ਹੀ ਦੇਰ ਪਈ ਰਵੇ, ਜਿਵੇਂ ਹੁਣ ਆਪਣੇ ਕੋਲੇ ਚੱਕਰੀ ਜੀ ਨਾਲ ਆਪਾਂ ਕਈ ਵਾਰੀ ਖਾਦ ਪਾਉਣੀ ਹੈ, ਚੱਕਰੀ ਦੇ ਵਿੱਚ ਸੁਪਰ ਤੇ Urea ਰਲਾ ਕੇ ਪਾਉਂਗੇ ਤਾਂ ਸਾਰੀ ਪਾਣੀ ਛੱਡ ਜੂਗੀ ਤੇ ਚੱਕਰੀ ਵਿੱਚ ਦੀ ਬਾਹਰ ਨਹੀਂ ਨਿਕਲੇਗੀ। ਜੇ ਤੁਸੀਂ ਝੋਲੀ ਨਾਲ ਪਾ ਰਹੇ ਹੋ ਤਾਂ ਤੁਹਾਨੂੰ ਤੁਰੰਤ ਪਾਉਣੀ ਪਏਗੀ, ਜੇ ਉਹ ਜ਼ਿਆਦਾ ਦੇਰ ਪਈ ਰਹੀ ਉਹਨੇ ਪਾਣੀ ਛੱਡ ਜਾਣਾ।
ਜਿਪਸਮ ਤੇ ਯੂਰੀਆ ਦੋਵੇਂ ਰਲਾ ਕੇ ਤੁਸੀਂ ਵਰਤ ਸਕਦੇ ਹੋ, ਪਰੰਤੂ ਜਲਦੀ ਤੋਂ ਜਲਦੀ ਛਿੱਟਾ ਦੇਣਾ, ਜ਼ਿਆਦਾ ਦੇਰ ਤੱਕ ਰਲੀ ਨਹੀਂ ਰੱਖਣੀ। DAP ਤੇ ਯੂਰੀਆ ਇਹ ਦੋਵੇਂ ਨਹੀਂ ਰਲਣਗੀਆਂ। DAP ਤੇ ਯੂਰੀਆ ਦੋਵੇਂ ਨਹੀਂ ਰਲਾਵਾਂਗੇ, ਇਹ ਦੋਵੇਂ ਰਿਐਕਸ਼ਨ ਕਰਦੀਆਂ। ਜਦੋਂ DAP ਤੇ ਯੂਰੀਆ ਆਪਸ 'ਚ ਰਲਦੀ ਹੈ ਤਾਂ ਯੂਰੀਆ ਦੇ ਵਿੱਚੋਂ ਜਿਹੜੀ ਗੈਸ ਹੈ, ਨਾਈਟ੍ਰੋਜਨ ਜਿਹੜੀ ਹੈਗੀ, ਅਮੋਨੀਆ ਬਣ ਕੇ ਉੱਡ ਜਾਂਦੀ ਹੈ, ਮਤਲਬ ਕਿ ਤੁਹਾਡੀ ਯੂਰੀਆ ਦਾ ਨੁਕਸਾਨ ਹੋ ਜਾਂਦਾ ਹੈ। ਅਮੋਨੀਅਮ ਸਲਫੇਟ ਤੇ ਯੂਰੀਆ ਇਹਨੂੰ ਆਪਾਂ ਨਹੀਂ ਰਲਾ ਸਕਦੇ। ਜੇ ਤੁਸੀਂ ਰਲਾਉਣਾ ਹੈ ਤਾਂ ਨਾਲ ਦੀ ਨਾਲ ਹੀ ਇਹਨੂੰ ਛਿੜਕਣਾ ਪਏਗਾ, ਨਹੀਂ ਤਾਂ ਤੁਹਾਡੀ ਨਾਈਟ੍ਰੋਜਨ ਦਾ ਨੁਕਸਾਨ ਹੋ ਜਾਏਗਾ। ਕੈਲਸ਼ੀਅਮ ਅਮੋਨੀਅਮ ਨਾਈਟ੍ਰੇਟ ਤੇ ਯੂਰੀਆ ਆਪਸ 'ਚ ਨਹੀਂ ਰਲਣਗੇ, ਜੇ ਰਲਾਉਂਗੇ ਡਲੇ ਬਣ ਜਾਣਗੇ। ਜ਼ਿੰਕ ਸਲਫੇਟ 21% ਤੇ ਯੂਰੀਆ ਜੇ ਰਲਾਉਂਗੇ ਪਾਣੀ ਛੱਡੇਗੀ, ਪਾਣੀ ਛੱਡਣ ਤੋਂ ਬਾਅਦ ਦੇ ਵਿੱਚ ਖੇਤ ਛਿੱਟਾ ਦੇਣਾ ਔਖਾ ਹੋ ਜਾਏਗਾ। ਯੂਰੀਆ ਪਲੱਸ 33% ਜ਼ਿੰਕ ਇਹਨੂੰ ਜੇ ਤੁਸੀਂ ਰਲਾਉਂਗੇ ਤਾਂ ਥੋੜ੍ਹੀ ਗਰਮ ਹੋਏਗੀ, ਪਰੰਤੂ ਜਿਹੜਾ ਹੈਗਾ ਇਹਦਾ ਜਲਦੀ ਜਲਦੀ ਛਿੱਟਾ ਆਪਾਂ ਦਿੱਤਾ ਜਾ ਸਕਦਾ ਹੈ। ਅਤੇ ਆਪਾਂ ਪਹਿਲਾਂ ਵੀ ਇੱਕ ਵਾਰੀ ਗੱਲ ਕੀਤੀ ਸੀ, ਕਈ ਵਾਰੀ ਇਹ ਹੁੰਦਾ ਕਿ ਯਾਰ ਯੂਰੀਆ ਅਤੇ ਜ਼ਿੰਕ ਨਾ ਰਲਾਓ ਤਾਂ, ਪਰੰਤੂ ਕਈ ਸਾਰੇ ਰਿਸਰਚ ਪੇਪਰ ਇਹੋ ਜਿਹੇ ਨੇ ਜਿਹੜੇ ਕਿ ਇਜਿਪਟ ਅਤੇ ਇੰਡੀਆ ਦੇ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੇਕਰ ਯੂਰੀਆ ਅਤੇ ਜ਼ਿੰਕ ਆਪਸ 'ਚ ਰਲਾ ਦਿੰਦੇ ਹੈ 33% ਵਾਲੀ, ਤਾਂ ਉਹਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਇਕੱਠੇ ਡਿੱਗਦੇ ਆ ਤੇ ਉਸ ਜਗ੍ਹਾ ਦਾ ਥੋੜ੍ਹਾ ਜਿਹਾ pH urea ਜਦੋਂ ਘੁਲਦੀ ਘੱਟ ਕਰਦੀ, ਜਿਹਦੇ ਕਰਕੇ ਜ਼ਿੰਕ ਦਾ ਫਾਇਦਾ ਹੋ ਜਾਂਦਾ ਹੈ। ਠੀਕ ਹੈ। DAP ਤੇ ਜ਼ਿੰਕ ਇਹ ਆਪਸ ਦੇ ਵਿੱਚ ਨਹੀਂ ਰਲਣਗੀਆਂ, ਜੇ ਰਲਾਉਂਗੇ ਤਾਂ ਪਾਣੀ ਛੱਡ ਕੇ ਤੇ ਇਹਦੇ ਡਲੇ ਬਣ ਜਾਣਗੇ। ਸਿੰਗਲ ਸੁਪਰ ਫਾਸਫੇਟ ਤੇ ਜ਼ਿੰਕ ਇਹ ਵੀ ਪਾਣੀ ਛੱਡੇਗੀ, ਆਪਸ 'ਚ ਨਹੀਂ ਰਲਣੀ, ਪਰੰਤੂ ਜੇਕਰ ਤੁਸੀਂ ਇਹਨੂੰ ਰਲਾ ਕੇ ਤੇ ਨਾਲ ਦੀ ਨਾਲ ਛਿੱਟਾ ਦਿੰਦੇ ਹੋ ਤਾਂ ਉਹ ਸਮੇਂ ਸਿੰਗਲ ਸੁਪਰ ਫਾਸਫੇਟ ਦੀ ਸਲਫਰ ਜ਼ਿੰਕ ਦੇ ਵਿੱਚ ਸਹਾਇਕ ਹੋਏਗੀ। ਬਈ ਸੁਪਰ ਖਾਦ ਦੇ ਲਈ ਧਿਆਨ ਰੱਖੋ, ਕਈ ਜਗ੍ਹਾ ਤੋਂ ਕਿਸਾਨ ਵੀਰਾਂ ਦੇ ਫੋਨ ਆ ਰਹੇ ਹੈ, ਜਿਹੜਾ ਹੈਗਾ ਕਈ ਕਿਸਾਨ ਵੀਰਾਂ ਨੂੰ ਜਿਪਸਮ ਦਿੱਤੀ ਜਾ ਰਹੀ ਹੈ, ਸੁਪਰ ਦੀ ਜਗ੍ਹਾ ਤੇ ਜਿਪਸਮ ਦਿੱਤੀ ਜਾ ਰਹੀ ਹੈ, ਤਾਂ ਇਹ ਕਿਹਾ ਜਾ ਰਿਹਾ ਕਿ ਇਹ ਸੁਪਰ ਹੈ, ਪਰੰਤੂ ਜਦੋਂ ਕਿਸਾਨ ਘਰੇ ਲੈ ਕੇ ਆਉਂਦਾ ਜਿਪਸਮ ਨਿਕਲ ਰਹੀ ਹੈ। ਸੁਪਰ ਉਹ ਹੁੰਦੀ ਹੈ ਜਿਸ ਫਾਸਫੋਰਸ ਤੱਤ ਹੁੰਦਾ ਹੈ। ਇਹਦੇ ਕਰਕੇ ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰਦਾ, ਜੇ ਤੁਹਾਨੂੰ ਨਹੀਂ ਪਤਾ ਲੱਗਦਾ ਨਾ, ਆਪਣੇ ਫੋਨ ਦੇ ਵਿੱਚ ChatGPT ਦੀ ਐਪ ਡਾਊਨਲੋਡ ਕਰ ਲਓ। ਜਿਹੜੀ ਵੀ ਕੋਈ ਖੇਤ 'ਚੋਂ ਖਾਦ ਦਵਾਈ ਖਰੀਦਦੇ ਹੋ ਉਹਦੀ ਫੋਟੋ ਖਿੱਚ ਕੇ ਪਾਇਓ ਉੱਤੇ ਅਤੇ ਉਹ ਤੋਂ ਪੁੱਛ ਲਓ ਕਿ ਹੈ ਕੀ ਹੈ, ਤਾਂ ਤੁਹਾਨੂੰ ਉਹ ਦੱਸ ਦੇਵੇਗੀ। ਹੁਣ ਆਪਾਂ ਜੇਕਰ ਇਸ ਤਰ੍ਹਾਂ ਗੁੰਮਰਾਹ ਹੁੰਦੇ ਹਾਂ ਤਾਂ ਇਹ ਗਲਤ ਗੱਲ ਹੈ।
ਤਾਂ ਅਗਲੀ ਗੱਲ, ਅੱਛਾ, ਇਸ ਦੇ ਉੱਪਰ ਕਈ ਕਿਸਾਨ ਵੀ ਕਹਿੰਦੇ ਇਸ ਤਰ੍ਹਾਂ ਨਹੀਂ ਹੋ ਰਿਹਾ। ਤਾਂ ਗੁਰਦਾਸਪੁਰ ਦੇ ਵਿੱਚ ਕੀ ਕੁਛ ਹੋਇਆ ਤੁਹਾਨੂੰ ਪਤਾ ਸਭ ਨੂੰ ਕਿ ਕਿਸ ਤਰ੍ਹਾਂ ਕਿਸਾਨ ਦੀ ਵੀਡੀਓ ਪਾਈ ਹੈ, ਅਖਬਾਰ 'ਚ ਖਬਰ ਲੱਗੀ ਹੈ, ਕਿੱਥੋਂ ਤੱਕ ਗੱਲ ਗਈ ਹੈ, ਉਹ ਚੀਜ਼ਾਂ ਧਿਆਨ ਰੱਖਣ ਵਾਲੀਆਂ। ਅਗਲੀ ਗੱਲ, ਅਮੋਨੀਅਮ ਸਲਫੇਟ ਤੇ ਜ਼ਿੰਕ ਆਪਸ 'ਚ ਨਹੀਂ ਮਿਲਦੇ, ਕੈਲਸ਼ੀਅਮ ਅਮੋਨੀਅਮ ਨਾਈਟ੍ਰੇਟ ਤੇ ਜ਼ਿੰਕ ਆਪਸ 'ਚ ਨਹੀਂ ਰਲੇਗਾ। ਜਿਪਸਮ ਤੇ ਜ਼ਿੰਕ ਤੁਸੀਂ ਰਲਾ ਸਕਦੇ ਹੋ। ਜਿਪਸਮ ਤੇ ਜ਼ਿੰਕ ਜੇਕਰ ਰਲਾ ਕੇ ਪਾਉਣੇ ਤਾਂ ਕਲਰਾਠੀਆਂ ਜ਼ਮੀਨਾਂ ਵਾਸਤੇ ਚੰਗੀ ਗੱਲ ਹੈ। ਰੌਕ ਫਾਸਫੇਟ ਤੇ ਜ਼ਿੰਕ ਰਲਾ ਸਕਦੇ ਹੋ, ਕੋਈ ਗੱਲ ਨਹੀਂ, ਠੀਕ ਹੈ। ਸਲਫਰ ਜਿਹੜਾ ਹੈਗਾ ਉਹ ਰਲਾ ਸਕਦੇ ਹੋ ਤੁਸੀਂ, ਚੰਗੀ ਗੱਲ ਹੈ। ਤੇ ਬੋਰਨ ਤੇ ਜ਼ਿੰਕ ਇਹ ਆਪਸ 'ਚ ਨਹੀਂ ਰਲਣਗੇ। ਜ਼ਿੰਕ ਤੇ ਰੂੜੀ ਦੀ ਖਾਦ ਰਲ ਕੇ ਪਾ ਸਕਦੇ ਹੋ, ਵਧੀਆ ਰਿਜ਼ਲਟ ਦਿੰਦੀ ਹੈ, ਠੀਕ ਹੈ। ਤਾਂ ਮੈਗਨੀਸ਼ੀਅਮ ਤੇ ਬੋਰਨ ਵੀ ਆਪਸ 'ਚ ਮਿਲ ਜਾਂਦੇ ਆ। ਜੇ ਕਿਸੇ ਨੇ ਮੈਗਨੀਸ਼ੀਅਮ ਪਾਉਣਾ ਤਾਂ ਥੱਲੇ ਪਾਉਣਾ, ਉਹ ਰਲ ਜੂਗਾ। ਜੇ ਕੋਈ ਮੈਗਨੀਸ਼ੀਅਮ ਤੇ ਜ਼ਿੰਕ ਪਾ ਰਿਹਾ, ਉਹ ਵੀ ਆਪਸ 'ਚ ਰਲ ਪੈਂਦੇ ਆ। ਜੇ ਕੋਈ DAP ਤੇ ਪੋਟਾਸ਼, ਮਿਊਰੇਟ ਆਫ ਪੋਟਾਸ਼ ਰਲਾ ਰਿਹਾ ਤਾਂ ਉਹ ਵੀ ਆਪਸ 'ਚ ਰਲ ਜਾਂਦੇ ਆ। ਯੂਰੀਆ ਤੇ ਸਲਫਰ ਵੀ ਆਪਸ ਦੇ ਵਿੱਚ ਰਲ ਜਾਂਦੇ ਆ। ਤੇ ਯੂਰੀਆ ਤੇ 33% ਜ਼ਿੰਕ ਦੀ ਮੈਂ ਪਹਿਲਾਂ ਗੱਲ ਕਰ ਹੀ ਚੁੱਕਾ ਹਾਂ। ਇਹ ਪੋਟਾਸ਼ ਤੇ ਜ਼ਿੰਕ ਇਹ ਵੀ ਆਪਸ ਦੇ ਵਿੱਚ ਰਲ ਜਾਂਦੇ ਆ। ਤਾਂ ਮੇਰੇ ਖਿਆਲ 'ਚ ਇਹੀ ਇੰਨੀਆਂ ਕੁ ਖਾਦਾਂ ਤੁਸੀਂ ਖੇਤਾਂ 'ਚ ਪਾਉਂਦੇ ਹੋ। ਤਾਂ ਇਹਨਾਂ ਨਾਲ ਸੰਬੰਧਿਤ ਕੋਈ ਹੋਰ ਸਵਾਲ ਹੋਏਗਾ ਤਾਂ ਉਹਦੇ 'ਤੇ ਆਪਾਂ ਗੱਲ ਕਰਾਂਗੇ। ਹੁਣ ਇੱਥੇ ਸਵਾਲ ਇਸ ਤਰ੍ਹਾਂ ਦਾ ਆਉਣਗੇ ਕਿ ਮੈਂ ਸੁਪਰ, ਪੋਟਾਸ਼, ਜ਼ਿੰਕ ਸਾਰੀਆਂ ਰਲਾ ਸਕਦਾ? ਇੰਨੀਆਂ ਨਾ ਰਲਾਇਆ ਕਰੋ। ਦੇਖੋ, ਗੱਲ ਇਹ ਹੈ ਕਿ ਜਿਹੜਾ ਬੰਦਾ ਚੱਕਣ ਵਾਲਾ ਹੈਗਾ, ਉਸ ਬੰਦੇ ਨੇ ਤਾਂ ਢੇਰੀ 'ਚ ਆਪਣੀ ਝੋਲੀ 'ਚ ਉਹੀ 15 ਕਿਲੋ ਜੇ ਖਾਦ ਹੀ ਪਾ ਕੇ ਜਾਣੀ ਹੈ। ਜਿੰਨੀਆਂ ਖਾਦਾਂ ਰਲਾਈ ਜਾਓਗੇ, ਓਨੀਆਂ ਉਹਦੀਆਂ ਝੋਲੀ ਦੀਆਂ ਗਿਣਤੀਆਂ ਵੱਧਦੀਆਂ ਜਾਣਗੀਆਂ। ਮੈਂ ਕਿ ਚੱਕਰਾਂ ਦੇ ਵਿੱਚ ਕੋਈ ਘਾਟ ਨਹੀਂ ਆਉਣ ਵਾਲੀ, ਚੱਕਰ ਓਨੇ ਹੀ ਲੱਗਣੇ ਖੇਤ ਦੇ ਵਿੱਚ। ਇਸ ਕਰਕੇ ਜਦੋਂ ਤੁਸੀਂ ਦੋ ਤੋਂ ਵੱਧ ਖਾਦਾਂ ਰਲਾਉਂਦੇ ਹੋ, ਭਾਵੇਂ ਕਿ ਉਹ ਆਪਸ 'ਚ ਰਿਐਕਸ਼ਨ ਨਾ ਵੀ ਕਰਨ, ਵੱਡਾ ਸਿਆਪਾ ਇਹ ਪੈ ਜਾਂਦਾ ਕਿ ਦਾਣੇ ਦਾ ਫਰਕ ਹੁੰਦਾ, ਇੱਕ ਦਾ ਦਾਣਾ ਵੱਡਾ ਹੁੰਦਾ, ਇੱਕ ਦਾ ਦਾਣਾ ਬਰੀਕ ਹੁੰਦਾ। ਜਦੋਂ ਬੰਦਾ ਜਿਹੜਾ ਹੈਗਾ ਵਿੱਚ ਛਾਲ ਮਾਰ ਕੇ ਤੁਰਦਾ, ਛਾਲ ਹੀ ਮਾਰਦਾ ਬੰਦਾ, ਭੱਜ ਕੇ ਜਾਂਦਾ, ਤੇ ਉਹਦੇ ਨਾਲ ਕੀ ਹੁੰਦਾ, ਝੋਲੀ ਹਿਲਦੀ ਹੈ। ਝੋਲੀ ਹਿੱਲ ਹਿੱਲ ਕੇ, ਹਿੱਲ ਹਿੱਲ ਕੇ ਜਿਹੜਾ ਬਰੀਕ ਦਾਣਾ ਜਾਂ ਪਾਊਡਰ ਥੱਲੇ ਹੋਈ ਜਾਂਦਾ, ਦੂਜੇ ਉੱਪਰ ਜਾਈ ਜਾਂਦਾ। ਇਹਦੇ ਕਰਕੇ ਆਪ 'ਚ ਖਾਦਾਂ ਰਲਾਉਣ ਨੂੰ ਤਰਜੀਹ ਨਾ ਦਿਓ। ਜੇ ਰਲਾ ਰਹੇ ਹੋ ਤਾਂ ਜਿੰਨਾ ਕੁ ਮੈਨੂੰ ਜਾਣਕਾਰੀ ਸੀ ਉਸ ਹਿਸਾਬ ਨਾਲ ਤੁਹਾਨੂੰ ਕੁਝ ਖਾਦਾਂ ਦੱਸਤੀਆਂ, ਉਹਨਾਂ ਨੂੰ ਰਲਾ ਸਕਦੇ ਹੋ। ਤੇ ਜੇਕਰ ਤੁਸੀਂ ਗਲਤ ਖਾਦ ਨੂੰ ਰਲਾਓਗੇ ਤਾਂ ਉਹਦਾ ਨੁਕਸਾਨ ਹੋਏਗਾ। ਉਮੀਦ ਕਰਦਾ ਜਾਣ ਕੇ ਲਾਇਓ ਸਭ ਤੋਂ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।